ਬਾਈ ਆਹ ਜਿਹੜੀਆਂ ਸਬਜ਼ੀਆਂ ਨਾ, ਇਹ ਵੀ ਜਮਾਂ ਜ਼ਹਿਰ ਹੀ ਬਣੀਆਂ ਪਈਆਂ ਹੁਣ ਤਾਂ। ਮੈਂ ਅੱਜ ਥੋੜ੍ਹੀ ਜਿਹੀ ਵਾਟ ਗਿਆ ਸੀ ਅਤੇ ਉੱਥੇ ਨਾ ਸੜਕ ਦੇ ਉੱਤੇ ਹੀ ਘਰ, ਜਦੋਂ ਮੈਂ ਮੋੜ ਮੁੜਨ ਲੱਗਿਆ ਅਤੇ ਮੈਂ ਉੱਥੇ ਮੁੰਡਾ ਇੱਕ ਨਾ ਮੂੰਗੀ ਜੀ ਮੂੰਗੀ ਕੁੱਟ-ਕੁੱਟ ਕੇ ਨਾ ਟੰਬੇ ਜਿਹੇ ਨਾਲ ਕੁੱਟ-ਕੁੱਟ ਕੇ ਅਤੇ ਕੱਢੀ ਜਾਵੇ ਬਾਈ। ਮੈਂ ਕਿਹਾ ਚੱਲ ਯਾਰ ਆਪਾਂ ਮੂੰਗੀ ਪੁੱਛ ਲੈਂਦੇ ਹਾਂ। ਮੈਂ ਕਿਹਾ ਕਈ ਵਾਰੀ, ਮੈਂ ਕਿਹਾ ਜੇ ਕੀ ਆ ਨਾ ਸਪਰੇਅ ਸਪਰੂ ਛਿੜਕੀ ਹੋਵੇ ਵੀ ਬੰਦਾ ਯਾਰ ਹੱਥੀਂ ਵੱਢ ਕੇ ਅਤੇ ਕੱਢਣ ਲੱਗ ਜਾਂਦਾ ਹੈਗਾ। ਮੈਂ ਕਿਹਾ ਲੈ ਲਾਂਗੇ ਚੱਲ ਮੂੰਗੀ। ਮੈਂ ਉਹ ਮੁੰਡੇ ਕੋਲੇ ਗਿਆ, ਮੈਂ ਕਿਹਾ ਬਾਈ ਯਾਰ ਮੂੰਗੀ ਵੀ ਤੁਸੀਂ ਬਈ ਹੱਥੀਂ ਵੱਢ ਕੇ ਕੱਢੀ ਜਾਂਦਾ ਤੂੰ। ਕਹਿੰਦਾ ਕਿਵੇਂ? ਕਹਿੰਦਾ ਯਾਰ, ਮੈਂ ਕਿਹਾ ਦਵਾਈ ਤਾਂ ਨਹੀਂ ਛਿੜਕੀ ਤੁਸੀਂ? ਮੈਂ ਕਿਹਾ ਇਹ 'ਤੇ ਵੀ ਰਾਉਂਡ ਅਪ ਵੀ ਸੁਕਾਉਣ ਵਾਲੀ, ਘਾਹ ਸੁਕਾਉਣ ਵਾਲੀ ਦਵਾਈ ਤਾਂ ਨਹੀਂ ਛਿੜਕੀ? ਕਹਿੰਦਾ ਨਹੀਂ ਬਾਈ ਛਿੜਕੀ ਵੀ ਆ ਕਹਿੰਦਾ। ਮੈਂ ਕਿਹਾ ਫਿਰ ਆਹ ਤੂੰ ਹੱਥੀਂ ਕਾਹਤੋਂ ਕੱਢੀ ਜਾਂਦਾ ਹੜੰਬੇ ਨਾਲ? ਕਹਿੰਦਾ ਇਹ ਤੇ ਨਹੀਂ ਛਿੜਕੀ ਬਾਈ, ਇਹ ਕਹਿੰਦਾ ਸਾਡੇ ਘਰੇ ਰੱਖਣੀ ਆ ਕਹਿੰਦਾ। ਮੈਂ ਕਿਹਾ ਯਾਰ ਚੱਲ ਅਸੀਂ ਗੱਲੀਂ ਲੱਗ ਗਏ ਬਾਈ। ਉਹ ਮੈਨੂੰ ਕਹਿੰਦਾ, ਮੈਂ ਕਿਹਾ ਯਾਰ ਬਾਈ ਫਿਰ ਉਹ ਤਾਂ ਜ਼ਹਿਰ ਹੀ ਆ। ਮੈਂ ਕਿਹਾ ਜੇ ਮੰਨ ਕੇ ਚੱਲ ਆਪਾਂ ਨਾ ਦੋ ਸਾਲ ਛੇਆਂ ਛੇ ਛੇਆਂ ਮਹੀਨਿਆਂ ਮਗਰੋਂ, ਚਾਰਾਂ ਚਾਰਾਂ ਮਹੀਨਿਆਂ ਮਗਰੋਂ ਅਤੇ ਆਪਾਂ ਜੇ ਘਾਹ ਵਾਲੀ ਦਵਾਈ ਛਿੜਕਣ ਲੱਗ ਜਾਈਏ ਨਾ, ਘਾਹ 'ਤੇ ਛਿੜਕਣ ਲੱਗ ਜਾਈਏ, ਅਤੇ ਮੈਂ ਕਿਹਾ ਦੋ ਸਾਲਾਂ ਬਾਅਦ ਜਿਹੜੀ ਥੱਲੇ ਮਿੱਟੀ ਹੁੰਦੀ ਹੈ ਨਾ, ਉਹ ਵੀ ਖਤਮ ਹੋ ਜਾਂਦੀ ਹੈ। ਜਦੋਂ ਆਪਾਂ ਵੱਟ ਉੱਤੋਂ ਹੀ ਤੁਰਾਂਗੇ ਨਾ, ਪੈਰ ਖੁੱਭਣ ਲੱਗ ਜਾਂਦਾ ਥੱਲੇ, ਮਿੱਟੀ ਜਮਾਂ ਖਤਮ ਕਰ ਦਿੰਦੀ ਹੈ। ਮੈਂ ਕਿਹਾ ਘਾਹ ਵਾਲੀ ਦਵਾਈ ਦਵਾਈ ਤਾਂ ਮੈਂ ਕਿਹਾ ਆਪਾਂ ਉਹ ਘਾਹ ਦੇ ਉੱਤੇ ਹੀ ਛਿੜਕੀ ਹੁੰਦੀ ਆ, ਕੋਈ ਉਹ ਥੱਲੇ ਨਹੀਂ ਗਈ ਹੁੰਦੀ ਗੀ। ਅਤੇ ਮੈਂ ਕਿਹਾ ਜਿਹੜੀ ਹੁਣ ਆਪਣੇ ਮੂੰਗੀ ਆ, ਮੈਂ ਕਿਹਾ ਮੂੰਗੀ ਤਾਂ ਠੀਕ ਆ ਚੱਲ ਦਵਾਈ ਛਿੜਕ ਦਿੰਦੇ ਆ, ਮੈਂ ਕਿਹਾ ਇਹ ਕਿਤੇ ਫਲੀਆਂ ਦੇ ਉੱਤੇ ਆ, ਜਮਾਂ ਉੱਤੇ ਫਲੀਆਂ ਹੁੰਦੀਆਂ, ਫਲੀਆਂ ਦੇ ਛਿੜਕ ਦਿੰਦੇ ਆ, ਇਹ ਅਸਰ ਨਹੀਂ ਜਾਂਦਾ ਕਿਤੇ ਯਾਰ ਮੂੰਗੀ ਦੇ ਵਿੱਚ ਬਾਈ, ਦਾਣਿਆਂ 'ਚ ਕਿਤੇ ਅਸਰ ਨਹੀਂ ਜਾਂਦਾ ਗਾ। ਸਭ ਤੋਂ ਵੱਧ ਹਾਰਟ ਅਟੈਕ ਇਹ ਮੂੰਗੀ ਕਰਵਾਉਂਦੀ ਆ ਬਾਈ, ਕਿਉਂਕਿ ਅਸਰ ਦਵਾਈ ਦਾ ਜਿਵੇਂ ਹੁਣ ਘਾਹ ਦੇ ਉੱਤੇ ਦਵਾਈ ਛਿੜਕ ਦਿੰਦੇ ਆ, ਜੜ੍ਹਾਂ ਤੱਕ ਅਸਰ ਜਾਂਦਾ ਨਾ, ਮਿੱਟੀ ਖਤਮ ਕਰ ਦਿੰਦੀ ਆ। ਅਤੇ ਫਲੀਆਂ ਦੇ ਤਾਂ ਯਾਰ ਬਾਈ ਹੁੰਦੀਆਂ ਹੀ ਉੱਤੇ ਆ ਜਮਾਂ। ਮੈਂ ਕਿਹਾ, ਕਹਿੰਦਾ ਬਾਈ ਆਪਾਂ ਕੀ ਕਰ ਸਕਦੇ ਹਾਂ, ਕਹਿੰਦਾ ਯਾਰ ਗਰੀਬ ਬੰਦੇ ਹਾਂ ਆਪਾਂ ਤਾਂ। ਕਹਿੰਦਾ ਹੁਣ ਮੰਨ ਕੇ ਚੱਲ ਬਹੁਤ ਘਰ ਕੀ ਕਰਦੇ ਹੈਗੇ ਆ ਵੀ ਆਪਦੇ ਖਾਣ ਜੋਗੀ ਮੂੰਗੀ ਕੀ ਕਰਨੀ ਆ ਉਹਨਾਂ ਨੇ, ਹੱਥੀਂ ਵੱਢ ਲੈਣੀ ਆ ਆਪਦੇ ਜੋਗੀ, ਅਤੇ ਬਾਕੀ 'ਤੇ ਮਾਰ ਕੇ ਦਵਾਈ ਕਹਿੰਦਾ ਵੱਢ ਕੇ ਮਸ਼ੀਨ ਨਾਲ ਅਤੇ ਵੇਚ ਆਉਂਦੇ ਆ। ਅਤੇ ਕਹਿੰਦਾ ਗੱਲ ਤਾਂ ਸੋਚਣ ਵਾਲੀ ਇਹ ਹੈਗੀ ਆ ਵੀ ਜਿਹੜੇ ਮੰਡੀਆਂ 'ਤੇ ਇਹ ਵੇਚ ਕੇ ਆਉਂਦੇ ਹੈਗੇ ਆ, ਉਹ ਮੰਡੀਆਂ ਤੋਂ ਗੁਰੂ ਘਰਾਂ 'ਚ ਵੀ ਜਾਣੀ ਹੁੰਦੀ ਆ ਦਾਲ ਸਬਜ਼ੀ, ਅਤੇ ਮੰਨ ਕੇ ਚਲੋ ਢਾਬਿਆਂ 'ਤੇ, ਸ਼ਹਿਰਾਂ 'ਚ ਹਰ ਜਗ੍ਹਾ ਜਾਣੀ ਹੁੰਦੀ ਆ। ਕਹਿੰਦਾ ਪਿੰਡਾਂ 'ਚ ਵੀ ਆਉਂਦੀ ਹੈਗੀ ਆ ਆਪਣੇ। ਹੁਣ ਮੰਨ ਲਓ ਵੀ ਆਪਾਂ ਜਿੰਨੀ ਹੁਣ ਆਹ ਅਸੀਂ ਕਹਿੰਦਾ ਵੀ ਘਰੇ ਕੱਢ ਲਈ ਆ ਇੰਨੀ ਕੁ, ਸਕੀਰੀਆਂ ਵਾਲੇ ਵੀ ਲਿਜਾਣਗੇ, ਕਿਉਂ ਉਹਨਾਂ ਨੂੰ ਪਤਾ ਹੋਣ ਲੱਗ ਜਾਂ ਦੱਸ ਦੇਣਗੇ ਆਪ ਹੀ ਵੀ ਇਹ ਦੋ ਦੂਜੀ ਆ, ਬਿਨਾਂ ਸਪਰੇਅ ਵਾਲੀ ਆ। ਕਹਿੰਦਾ ਇਹ ਜੇ ਬਾਈ ਚਾਂਸ ਮੁੱਕ ਗਈ ਤਾਂ ਆਪ ਨਾ ਮੁੱਲ ਲਿਆਉਣਗੇ। ਕਹਿੰਦਾ ਹੁਣ ਗੁਰੂ ਘਰਾਂ 'ਚ ਜਾ ਕੇ ਕਹਿੰਦਾ ਆਪਾਂ ਮੂੰਗੀ ਦੀ ਦਾਲ ਧਰੀ ਹੁੰਦੀ ਹੈਗੀ ਆ, ਦਾਲ ਸਬਜ਼ੀ ਕੋਈ ਵੀ ਆ ਮੂੰਗੀ ਦੀ ਹੁੰਦੀ ਹੈ ਜਿਹੜੀ, ਕਹਿੰਦਾ ਹੁਣ ਗੁਰੂ ਘਰਾਂ 'ਚ ਆਪਾਂ ਵੀ ਖਾਂਦੇ ਹਾਂ ਜਾ ਕੇ, ਆਪਣੇ ਜਵਾਕ ਜਵਾਕ ਵੀ ਖਾਂਦੇ ਆ, ਆਪਣਾ ਸਾਰਾ ਪਰਿਵਾਰ ਹੀ ਖਾਂਦੇ ਜਦੋਂ ਗੁਰੂ ਘਰੇ ਜਾ ਕੇ ਲੰਗਰ ਛਕਦੇ ਹਾਂ ਜਾਂ ਆਪਾਂ ਬਾਹਰ ਅੰਦਰ ਜਾਂਦੇ ਹਾਂ। ਜਿਹੜੇ ਬੰਦੇ ਖਾਸ ਕਰਕੇ ਬਾ ਬਾਹਰ ਅੰਦਰ ਜ਼ਿਆਦਾ ਚੱਲਦੇ ਰਹਿੰਦੇ ਆ, ਗੱਡੀਆਂ ਵਾਲੇ ਹੋ ਗਏ ਜਾਂ ਹੋਰ ਹੋ ਗਏ, ਕਹਿੰਦਾ ਢਾਬਿਆਂ 'ਤੇ ਰੋਟੀ ਖਾਂਦੇ ਹਾਂ ਆਪਾਂ, ਦਾਲ ਲਵਾ ਲੈਂਦੇ ਹਾਂ, ਉਹ ਦਾਲਾਂ ਕਹਿੰਦਾ ਆਹੀ ਦਾਲਾਂ ਹੈਗੀਆਂ ਸਪਰੇਆਂ ਕਰਨ ਵਾਲੀਆਂ। ਇਹ ਜਿਹੜੀ ਮੂੰਗੀ 'ਤੇ ਸਪਰੇਅ ਰਾਉਂਡ ਅਪ ਮਾਰਦੇ ਆ ਨਾ ਘਾਹ ਵਾਲੀ ਬਾਈ, ਜ਼ਿਆਦਾਤਰ ਹਾਰਟ ਅਟੈਕ ਹੁੰਦੇ ਹੀ ਇਸੇ ਕਰਕੇ ਆ ਲੋਕਾਂ ਨੂੰ। ਇਹ ਤਜਰਬਾ ਕਰਕੇ ਵੇਖ ਲਿਓ। ਪਹਿਲੀ ਗੱਲ ਤਾਂ ਇਹ ਆ ਵੀ ਤੁਸੀਂ ਫਿਰ ਕਹਿੰਦਾ ਕਹਿੰਦਾ ਮੈਂ ਬੰਦੇ ਨੂੰ ਕਹਿ ਤਾ ਵੀ ਯਾਰ ਆਪਾਂ ਊਂ ਵੱਢ ਲੈਂਦੇ ਹਾਂ, ਕਹਿੰਦਾ ਨਾ ਨਾ ਯਾਰ ਖਰਚਾ ਬਾਹਲਾ ਪੈ ਜੂ। ਖਰਚੇ ਦੇ ਮਾਰੇ ਬਾਈ ਕਹਿੰਦਾ ਲੋਕ ਸਪਰੇਅ ਕਰ ਦਿੰਦੇ ਆ, ਮਸ਼ੀਨਾਂ ਵਢਾ ਦਿੰਦੇ ਆ। ਕਹਿੰਦਾ ਖਰਚੇ ਦੇ ਮਾਰੇ, ਕਹਿੰਦਾ ਇਹ ਆਪਦੇ ਜੋਗੀ ਤਾਂ ਐਂ ਵੱਢ ਲੈਂਦੇ ਆ, ਖਰਚੇ ਦੇ ਮਾਰੇ ਕਹਿੰਦਾ ਸਪਰੇਆਂ ਛਿੜਕ ਛਿੜਕ ਵੱਢੀ ਜਾਂਦੇ ਆ ਮੂੰਗੀਆਂ। ਇੱਧਰ ਹੁਣ ਤੁਸੀਂ ਵੀ ਗਏ ਹੋਵੋਗੇ, ਆਉਂਦੇ ਜਾਂਦੇ ਹੋਵੋਗੇ, ਤੁਸੀਂ ਵੇਖੀ ਹੋਊਗੀ ਮੂੰਗੀ ਸਪਰੇਅ ਨਾਲ ਹੀ। ਮੈਂ ਤਾਂ ਜਿੰਨਾ ਥਾਵਾਂ 'ਤੇ ਵੀ ਵੇਖੀ ਆ ਨਾ ਮੂੰਗੀ, ਕੀ ਕਹਿਣਾ ਕਿਤੇ ਬਣਾ ਇੱਕ ਅੱਧੇ ਥਾਂ ਖੜ੍ਹੀ ਹੋਵੇ ਉਵੇਂ ਵੀ ਅਗਲੇ ਨੇ ਹੱਥੀਂ ਵੱਢ ਕੇ ਸੁਕਾ ਕੇ ਕੱਢ ਲਈ ਹੋਵੇ, ਅਤੇ ਨਹੀਂ ਜ਼ਿਆਦਾਤਰ ਤਾਂ ਲੋਕਾਂ ਨੇ ਬਾਈ ਸਪਰੇਅ ਮਾਰ ਮਾਰ ਹੀ ਸੁਕਾਈ ਆ ਮੂੰਗੀ, ਅਤੇ ਰੋਕਦਾ ਵੀ ਕੋਈ ਨਹੀਂ ਗਾ। ਹੁਣ ਵੈਸੇ ਬੰਦੇ ਗੁੱਸਾ ਵੀ ਕਰਨਗੇ ਵਿੱਚ, ਪਰ ਬਾਈ ਹੈ ਤਾਂ ਜ਼ਹਿਰ ਹੀ ਨਾ। ਹੁਣ ਮੰਨ ਕੇ ਚੱਲੋ ਆਪਣੇ ਕਿਸੇ ਝੋਨੇ ਦੇ ਨਾਲ ਜਾਂ ਕਣਕ ਦੇ ਨਾਲ ਪੱਠੇ ਲੱਗਦੇ ਹੁੰਦੇ ਆ, ਝੋਨੇ 'ਤੇ ਜਾਂ ਕਣਕ 'ਤੇ ਸਪਰੇਅ ਮਾਰਤੀ ਅਤੇ ਨਾਲ ਪੱਠੇ ਹੁੰਦੇ ਆ, ਆਪਾਂ ਨਾ ਡਰਦੇ ਮਾਰੇ ਵੀ ਕਿਤੇ ਉੱਤੇ ਫੁਹਾਰਾ ਨਾ ਵੱਜ ਗਿਆ ਹੋਵੇ ਸਪਰੇਅ ਦਾ ਪੱਠਿਆਂ ਦੇ, ਆਪਾਂ ਉਹ ਪਾਂਤ ਹੀ ਛੱਡ ਕੇ ਵੱਢਦੇ ਹਾਂ ਪੱਠੇ। ਜਦੋਂ ਯਾਰ ਇੰਨੇ ਧਿਆਨ ਨਾਲ ਉਹ ਉੱਧਰ ਇੰਨਾ ਧਿਆਨ ਦੇ ਸਕਦੇ ਹਾਂ ਵੀ ਕਿਤੇ ਯਾਰ ਫੁਹਾਰਾ ਨਾ ਵੱਜ ਗਿਆ ਹੋਵੇ, ਵੀ ਆਪਾਂ ਪਸ਼ੂਆਂ ਵਾਸਤੇ ਪਸ਼ੂਆਂ ਨੂੰ ਕੁਛ ਹੋ ਨਾ ਜਾਵੇ। ਪਤੰਦਰੋਂ ਤੁਸੀਂ ਆਪਦੀ ਜਾਨ ਨਾਲ ਆਪ ਹੀ ਖੇਡੀ ਜਾਂਦੇ ਆ। ਉਹ ਸਪਰੇਅ ਤਾਂ ਆਪਾਂ ਆਪ ਮਾਰਦੇ ਹਾਂ ਘਾਹ ਵਾਲੀ ਤਾਂ ਉੱਤੇ ਉਹਦੇ ਮੂੰਗੀ ਦੇ, ਫਿਰ ਜ਼ਹਿਰ ਹੀ ਆ ਬਾਈ ਉਹ ਤਾਂ। ਇਹ ਗੱਲ ਤਾਂ ਮੰਨਣੀ ਪਊਗੀ। ਮੈਨੂੰ ਕਹਿੰਦਾ ਤੂੰ ਲਈ ਨਹੀਂ ਮੂੰਗੀ? ਮੈਂ ਕਿਹਾ ਭਰਾਵਾ ਦਵਾਈ ਲੈਣ ਜਾਣਾ ਰਾਜਸਥਾਨ 'ਚ, ਪੰਜ ਸੱਤ ਕਿੱਲੋ ਦਸ ਕਿੱਲੋ ਜਿੰਨੇ ਕੁ ਮੈਥੋਂ ਆਈ ਨਾ, ਮੈਂ ਕਿਹਾ ਮੈਂ ਤਾਂ ਮੂੰਗੀ ਲਿਆਉਂਗਾ ਉੱਥੋਂ। ਰਾਜਸਥਾਨ 'ਚ ਮੰਨ ਕੇ ਚੱਲੋ ਬਾਈ, ਪਹਿਲੀ ਗੱਲ ਤਾਂ ਉਹ ਸਪਰੇਹਾਂ ਸਪਰੂਹਾਂ ਹੀ ਬਹੁਤ ਘੱਟ ਕਰਦੇ ਹੈਗੇ ਆ ਮੂੰਗੀ ਮਾਂਗੀ ਤੇ ਦਾਲ ਸਬਜ਼ੀ 'ਤੇ। ਅਤੇ ਰਹੀ ਗੱਲ, ਮੈਂ ਕਿਹਾ ਆਹ ਕੰਮ ਨਹੀਂ ਕਰਦੇ, ਮੈਂ ਕਿਹਾ ਉਹ ਜਿਵੇਂ ਆਪਣੇ ਸਪਰੇਅ ਮਾਰ ਕੇ ਸੁਕਾ ਦਿੰਦੇ ਆ ਅਤੇ ਫੇਰ ਵੱਢ ਲੈਂਦੇ ਆ, ਮੈਂ ਕਿਹਾ ਉਹ ਹੱਥੀਂ ਵੱਢਦੇ ਆ, ਮਸ਼ੀਨ ਨਾਲ ਕੱਢਦੇ ਆ, ਫੇਰ ਮੈਂ ਕਿਹਾ ਉਹ ਮੰਡੀਆਂ 'ਚ ਲਿਆਉਂਦੇ ਆ। ਮੈਂ ਕਿਹਾ ਉੱਥੋਂ ਲਿਆਉਂਗਾ। ਨਾਲੇ ਤੂੰ ਇੱਕ ਗੱਲ ਹੋਰ ਵੇਖ ਲਈ, ਮੈਂ ਕਿਹਾ ਆਪਣੇ ਲਿਆ ਆਪਣੇ ਇੱਥੋਂ ਇੱਕ ਕੌਲੀ ਮੂੰਗੀ ਦੇ ਆਪਣੇ ਵਾਲੀ ਮੂੰਗੀ ਭਿਉਂ ਕੇ ਰੱਖ ਦੀ ਰਾਤ ਨੂੰ, ਇੱਕ ਕੌਲੀ ਜਿਹੜੀ ਮੈਂ ਲਿਆਉਂਗਾ ਮੈਂ ਕਿਹਾ ਉਹ ਭਿਉਂ ਕੇ ਰੱਖ ਦੀ, ਤੜਕੇ ਨੂੰ ਰੰਗ ਦਾ ਪਾਣੀ ਦਾ ਰੰਗ ਹੀ ਬਦਲ ਜੂ। ਮੈਂ ਕਿਹਾ ਫੇਰ ਮੈਂ ਕਿਹਾ ਰੰਗ ਤਾਂ ਬਦਲੂ ਬਦਲੂ ਪਾਣੀ ਦਾ, ਤੂੰ ਖਾ ਕੇ ਵੇਖੀ। ਮੈਂ ਕਿਹਾ ਉਹ ਵੀ ਖਾ ਕੇ ਵੇਖ ਲਈ ਮੂੰਗੀ ਤੜਕੇ ਭਿੱਜੀ ਵੀ, ਅਤੇ ਆਪਣੇ ਵਾਲੀ ਵੀ ਖਾ ਕੇ ਵੇਖ ਲਈ, ਆਪਣੇ ਵਾਲੀ ਮੂੰਗੀ 'ਚ ਕੜੱਤਣ ਹੋਊਗੀ ਅਤੇ ਉਹ ਮੈਂ ਕਿਹਾ ਮਿੱਠੀ ਮੂੰਗੀ ਹੋਊ ਜਮਾਂ। ਇਸ ਕਰਕੇ ਬਾਈ ਗੁੱਸਾ ਨਾ ਕਰਿਓ, ਬਹੁਤ ਲੋਕਾਂ ਨੇ ਐਂ ਵੱਢੀਆਂ ਹੈਗੀਆਂ, ਪਰ ਬਾਈ ਸੋਚੋ ਇਹ ਆਪਣੇ 'ਤੇ ਹੀ ਆਉਣੀਆਂ ਬਿਮਾਰੀਆਂ, ਕਿਸੇ 'ਤੇ ਨਹੀਂ ਜਾਂਦੀਆਂ, ਇਹ ਖਾਣੀਆਂ ਆਪਾਂ ਹੀ ਹੈਗੀਆਂ, ਹੋਰ ਨਹੀਂ ਕੋਈ ਖਾਂਦਾ ਇਹਨਾਂ ਨੂੰ। ਚਲੋ ਰੱਬ ਰਾਖਾ।